ਪਿੰਡ ਚੰਦੋਕੇ ਦੀ ਮਿੱਟੀ ਦੇ ਪੱਲੇ ਹੋਏ ਪੁਰਾਣੇ ਕੱਚੇ ਰਸਤੇ ਉੱਤੇ ਇੱਕ ਨੌਜਵਾਨ ਰੋਜ਼ ਸਵੇਰੇ ਚਿੱਟੇ ਕੱਪੜੇ ਪਾ ਕੇ ਨਿਕਲਦਾ ਸੀ। ਉਮਰ ਲਗਭਗ ਤੀਹ ਸਾਲ। ਦੱਸਣ ਵਾਲਿਆਂ ਨੇ ਕਿਹਾ ਸੀ ਕਿ ਇਹ ਪਰਵਿੰਦਰ ਸਿੰਘ ਇੱਕ ਵਕੀਲ ਸੀ, ਜੋ ਅਜੇ ਵੀ ਸੱਚ ਉੱਤੇ ਇਤਬਾਰ ਰੱਖਦਾ ਹੈ। ਲੋਕ ਉਸ ਨੂੰ ਸੱਚ ਦਾ ਮੋਹਰਾ ਕਹਿੰਦੇ ਸਨ। ਪਿੰਡ ਦੇ ਜ਼ਿਆਦਾਤਰ ਨੌਜਵਾਨ ਵਿਦੇਸ਼ਾਂ ਜਾਂ ਵੱਡੇ ਸ਼ਹਿਰਾਂ ਵੱਲ ਭੱਜ ਗਏ ਹਨ, ਪਰ ਪਰਵਿੰਦਰ ਵਾਪਸ ਆਇਆ ਸੀ। ਉਸ ਨੇ ਆਪਣੇ ਪਿਤਾ ਕਰਮ ਸਿੰਘ ਦੇ ਅੰਤਿਮ ਸਾਹ ਦੌਰਾਨ ਵਾਅਦਾ ਕੀਤਾ ਸੀ, "ਮੈਂ ਕਦੇ ਝੂਠ ਨਹੀਂ ਬੋਲਾਂਗਾ, ਨਾ ਆਪਣੇ ਕੰਮ ਵਿੱਚ, ਨਾ ਰਿਸ਼ਤਿਆਂ ਵਿੱਚ।" ਇਹੀ ਇੱਕ ਲਾਈਨ ਉਸ ਦੀ ਜ਼ਿੰਦਗੀ ਦੀ ਦਿਸ਼ਾ ਬਣੀ। ਉਸ ਨੇ ਪਟਿਆਲਾ ਯੂਨੀਵਰਸਿਟੀ ਤੋਂ ਲਾਅ ਪੜ੍ਹਿਆ ਸੀ, ਪਰ ਪਹਿਲੀ ਨੌਕਰੀ ਤੋਂ ਹੀ ਉਸ ਨੂੰ ਧਮਕੀਆਂ ਮਿਲਣ ਲੱਗੀਆਂ। ਰੋਜ਼ ਨਵੇਂ ਕੇਸ, ਨਵੇਂ ਸੱਚ ਸਾਹਮਣੇ ਆਉਂਦੇ, ਪਰ ਉਹ ਹਿੱਲਦਾ ਨਹੀਂ ਸੀ। ਇੱਕ ਠੰਡੀ ਰਾਤ ਸੀ, ਜਨਵਰੀ ਦੇ ਅਖੀਰਲੇ ਦਿਨ। ਪਿੰਡ ਤੋਂ ਪੰਜ ਕਿਲੋਮੀਟਰ ਪਿੱਛੇ ਇੱਕ ਪਹੀਆਂ ਵਾਲੀ ਪੱਥਰੀ ਸੜਕ ਉੱਤੇ ਇੱਕ ਕਾਰ ਖੜ੍ਹੀ ਮਿਲੀ। ਕਾਰ ਵਿੱਚ ਇੱਕ ਨੌਜਵਾਨ ਲੜਕੀ ਸੀ, ਸਿਮਰਨ ਕੌਰ, ਉਮਰ ਚੌਵੀ ਸਾਲ, ਕਾਰ ਚਲਾ ਰਿਹਾ ਸੀ। ਮਨਪ੍ਰੀਤ ਰਾਏ ਇੱਕ ਅਮੀਰ ਪਰਿਵਾਰ ਦਾ ਪੁੱਤਰ ਸੀ। ਮਨਪ੍ਰੀਤ ਕਹਿੰਦਾ, "ਸਾਡੀ ਮੰਗਣ ਹੋਈ ਸੀ। ਦਿਲ ਦਾ ਦੌਰਾ ਆਇਆ, ਮੈਂ ਕਹਿਰਾ ਕਰਾ।" ਪਰ ਪੁਲਿਸ ਨੇ ਪਤਾ ਲਾਇਆ ਕਿ ਸਿਮਰਨ ਕੌਰ ਦੇ ਗੱਲ੍ਹ ਉੱਤੇ ਨਗ ਦੀਆਂ ਕੁਰਚਾਂ ਸਨ। ਉਠਾਅ ਅਤੇ ਮੂੰਹ ਉੱਤੇ ਹਲਕੀ ਨੀਲੀ ਲਾਈਨਾਂ। ਲੱਗਦਾ ਸੀ ਕਿ ਕੋਈ ਧੱਕਾ ਲੱਗਿਆ ਸੀ। ਮਾਮਲਾ ਕੋਰਟ ਤੱਕ ਗਿਆ। ਰਾਏ ਪਰਿਵਾਰ ਨੇ ਚਾਹਿਆ ਕਿ ਕੋਈ ਤਜਰਬੇਕਾਰ ਤੇ ਚਲਾਕ ਵਕੀਲ ਲਵਾਇਆ ਜਾਵੇ। ਪਰਵਿੰਦਰ ਸਿੰਘ, ਜਿਸਦੀ ਸ਼ਰਤ ਹੁੰਦੀ ਸੀ ਕਿ ਮੈਂ ਸਿਰਫ਼ ਸੱਚੇ ਪਾਸੇ ਦੀ ਵਕਾਲਤ ਕਰਾਂਗਾ, ਉਹਨੂੰ ਇਹ ਕੇਸ ਦਿੱਤਾ ਗਿਆ। ਇਹ ਦਿਲਚਸਪ ਹੋਇਆ, ਰਾਏ ਪਰਿਵਾਰ, ਜਿਸਨੇ ਕਿਸੇ ਜ਼ਮਾਨੇ ਵਿੱਚ ਪਰਵਿੰਦਰ ਦੇ ਪਿਤਾ ਦੀ ਮਦਦ ਕੀਤੀ ਸੀ, ਹੁਣ ਉਸ ਨੂੰ ਮਦਦ ਦੀ ਗੁਹਾਰ ਕਰ ਰਿਹਾ ਸੀ। ਪਰਵਿੰਦਰ ਨੇ ਜਦ ਮਾਮਲੇ ਦੀ ਜ਼ਮੀਨੀ ਹਕੀਕਤ ਜਾਣੀ, ਉਹ ਚੌਂਕ ਗਿਆ। ਮਨਪ੍ਰੀਤ ਅਤੇ ਸਿਮਰਨ ਵਿੱਚ ਇੱਕ ਦਿਨ ਝਗੜਾ ਹੋਇਆ ਸੀ। ਮਨਪ੍ਰੀਤ ਨੂੰ ਸਿਮਰਨ ਦੇ ਪਿਛਲੇ ਰਿਸ਼ਤੇ ਬਾਰੇ ਸ਼ੱਕ ਸੀ। ਗੁੱਸੇ ਵਿੱਚ ਉਹ ਚੀਕਿਆ, "ਤੂੰ ਮੇਰਾ ਨਾਮ ਖ਼ਰਾਬ ਕਰੇਂਗੀ।" ਸਿਮਰਨ ਨੇ ਵਿਰੋਧ ਕੀਤਾ, "ਤੇਰਾ ਨਾਮ ਨਹੀਂ, ਮੇਰੀ ਆਜ਼ਾਦੀ ਮਹੱਤਵਪੂਰਨ ਹੈ।"
ਬੱਸ ਇਸੇ ਝਗੜੇ ਦੌਰਾਨ ਮਨਪ੍ਰੀਤ ਨੇ ਆਪਣਾ ਹੱਥ ਚੱਟਿਆ। ਉਹ ਹੱਥ ਮੂੰਹ ਉੱਤੇ ਨਹੀਂ, ਕਦੇ-ਕਦੇ ਕਿਸੇ ਦੀ ਜ਼ਿੰਦਗੀ ਉੱਤੇ ਲੱਗ ਜਾਂਦਾ ਹੈ। ਸਿਮਰਨ ਉਲਟ ਗਈ, ਸਿਰ ਸੀਟ 'ਤੇ ਲੱਗਿਆ, ਲਹੂ ਆਇਆ, ਸਾਹ ਰੁਕ ਗਿਆ। ਨੰਬਰ ਇੱਕ, ਰਾਏ ਪਰਿਵਾਰ ਲਈ ਮਾਮਲੇ ਨੂੰ ਦਿਲ ਦੇ ਦੌਰੇ ਦਾ ਰੂਪ ਦੇਣਾ। ਉਸ ਨੇ ਕਈ ਰਾਤਾਂ ਸੌਣ ਤੋਂ ਇਨਕਾਰ ਕਰ ਦਿੱਤਾ। ਉਸ ਦੀ ਮਾਂ ਨੇ ਪੁੱਛਿਆ, "ਕੀ ਇੰਨੀ ਵੱਡੀ ਗੱਲ ਹੋ ਗਈ?" ਉਸ ਨੇ ਕਿਹਾ, "ਮਾਂ, ਜੇ ਮੈਂ ਝੂਠ ਬੋਲਿਆ ਤਾਂ ਸਿਰਫ਼ ਇੱਕ ਨੌਜਵਾਨ ਮੁੰਡਾ ਨਹੀਂ ਬਚੇਗਾ, ਸੱਚ ਮਰ ਜਾਵੇਗਾ।" ਪਰਵਿੰਦਰ ਨੇ ਕੋਰਟ ਕੋਰਟ ਵਿੱਚ ਵੀ ਸਾਰੇ ਸਬੂਤ ਪੇਸ਼ ਕੀਤੇ। ਗਵਾਹ, ਪਾਸੇ ਤੋਂ ਗੁਜ਼ਰਦਾ ਰਿਕਸ਼ਾ ਚਾਲਕ, ਲੜਕੀ ਦੀ ਸਹੇਲੀ ਜਿਸਨੇ ਝਗੜੇ ਦੀ ਰਾਤ ਦੱਸਿਆ ਕਿ ਉਹ ਬਹੁਤ ਡਰ ਰਹੀ ਸੀ। ਪਰ ਰਾਏ ਪਰਿਵਾਰ ਨੇ ਵਿਰੋਧੀ ਵਕੀਲ ਰਾਘਵ ਚੋਪੜਾ ਨੂੰ ਲਿਆ। ਉਹ ਸੀ ਰਾਸ਼ਟਰ ਪੱਧਰ ਦਾ ਵਕੀਲ, ਮਸ਼ਹੂਰ ਸੀ ਕੇਸ ਜਿੱਤਣ ਲਈ। ਪਰਵਿੰਦਰ ਲਈ ਇਹ ਇਨਸਾਫ਼ ਸੀ, ਰਾਘਵ ਲਈ ਇਹ ਬਿਜ਼ਨਸ। ਇੱਕ ਦਿਨ ਰਾਘਵ ਨੇ ਪਰਵਿੰਦਰ ਨੂੰ ਕਿਹਾ, "ਤੂੰ ਆਪਣੇ ਭਵਿੱਖ ਦੀ ਕਦਰ ਕਰ। ਸਿਮਰਨ ਦੀ ਮੌਤ ਬੇਈਮਾਨੀ ਸੀ, ਪਰ ਤੂੰ ਆਪਣਾ ਮੁੱਲ ਨਾ ਮੁੱਲ। ਪਰ ਤੂੰ ਆਪਣਾ ਮੁੱਲ ਨਾ ਭੁੱਲ।" ਪਰਵਿੰਦਰ ਨੇ ਹੱਸ ਕੇ ਕਿਹਾ, "ਜੋ ਇਨਸਾਫ਼ ਦੇ ਰਸਤੇ ਉੱਤੇ ਖੜ੍ਹਾ ਹੋਵੇ, ਉਹਨਾਂ ਲਈ ਭਵਿੱਖ ਰਿਟਾਇਰਮੈਂਟ ਪਲਾਨ ਨਹੀਂ, ਸੱਚ ਹੁੰਦਾ ਹੈ।" ਧਮਕੀਆਂ ਦੇ ਹਮਲੇ। ਕੇਸ ਅੱਗੇ ਕੇਸ ਅੱਗੇ ਵਧਿਆ ਤਾਂ ਪਰਵਿੰਦਰ ਉੱਤੇ ਸ਼ੱਕੀ ਹਮਲਾ ਹੋਇਆ। ਉਸ ਦੀ ਗੱਡੀ ਦੀ ਬ੍ਰੇਕ ਕੱਟੀ ਗਈ। ਮਾਂ ਨੇ ਕਿਹਾ, "ਬੱਚਾ ਛੱਡ ਦੇ, ਤੂੰ ਆਪਣਾ ਕੀ ਲੈ ਰਿਹਾਂ?" ਉਸ ਨੇ ਕਿਹਾ, "ਮਾਂ, ਮੈਂ ਸੱਚ ਲਈ ਲੜ ਰਿਹਾ ਹਾਂ, ਜਿੱਤ ਲਈ ਨਹੀਂ।" ਉਸ ਨੂੰ ਪਤਾ ਸੀ, ਜੇ ਅੱਜ ਹਾਰ ਗਿਆ ਤਾਂ ਕੱਲ੍ਹ ਨੂੰ ਕਿਸੇ ਹੋਰ ਸਿਮਰਨ ਦੀ ਜ਼ਿੰਦਗੀ ਦੀ ਕੀਮਤ ਵੀ ਨਹੀਂ ਲਾਏਂਗੇ। ਫੈਸਲੇ ਵਾਲੇ ਦਿਨ ਕੋਰਟ ਵਿੱਚ ਚੁੱਪੀ ਸੀ। ਜੱਜ ਨੇ ਕਿਹਾ, "ਸਾਰੇ ਸਬੂਤ ਅਤੇ ਗਵਾਹ ਦੇ ਆਧਾਰ 'ਤੇ ਇਹ ਸਾਬਤ ਹੁੰਦਾ ਹੈ ਕਿ ਮਰਿਆ ਮਨਪ੍ਰੀਤ ਦੇ ਹੱਥੋਂ ਹੋਇਆ ਅਣਜਾਣ ਹਮਲਾ ਸੀ। ਇਹ ਨਾ ਦਿਲ ਦਾ ਦੌਰਾ ਸੀ, ਨਾ ਹਾਦਸਾ।" ਪਰਵਿੰਦਰ ਨੇ ਮੂਹਰੇ ਜਿੱਤ ਨਹੀਂ ਮਨਾਈ। ਉਹ ਗੁੰਮਸੁੰਮ ਆਇਆ, ਚੁੱਪ। ਮਾਂ ਨੇ ਪੁੱਛਿਆ, "ਤੂੰ ਰੋ ਰਿਹਾਂ?" ਉਸ ਨੇ ਕਿਹਾ, "ਨਹੀਂ ਮਾਂ, ਮੇਰੀ ਅੱਖਾਂ 'ਚੋਂ ਖੁਸ਼ੀ ਦਾ ਸੱਚ ਨਿਕਲ ਰਿਹਾ ਹੈ।" ਸੁਨੇਹਾ: ਸੱਚ ਹਰ ਵਾਰ ਜਿੱਤਦਾ ਨਹੀਂ, ਪਰ ਜਦੋਂ ਜਿੱਤਦਾ ਹੈ, ਉਦੋਂ ਇਨਸਾਫ਼ ਨਹੀਂ, ਇੱਕ ਕਾਇਨਾਤ ਜ਼ਿੰਦਗੀ ਹੋ ਜਾਂਦੀ ਹੈ। ਇਹ ਸੀ ਸੱਚ ਦਾ ਇਨਸਾਫ਼, ਇੱਕ ਜ਼ਿੰਦਗੀ ਦੀ ਗੱਲ, ਇੱਕ ਜ਼ਮੀਰ ਦੀ ਜਿੱਤ। ਤੁਸੀਂ ਦੱਸੋ।